ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਚੈਨਲ ਤੇ ਪਹਿਲੀ ਵਾਰ ਆਏ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਤਾ ਹੋਵੇ ਤੇ ਮੋਟੀਵੇਸ਼ਨ ਮਿਲਦੀ ਯਾਰ ਬਸ ਵੀਡੀਓਜ਼ ਵਧੀਆ ਬਣਾਉਣ ਦੀ, ਵਧੀਆ ਕੰਟੈਂਟ, ਇਨਫੋਰਮੇਟਿਵ ਕੰਟੈਂਟ ਬਣਾਉਣ ਦੀ, ਤਾਂ ਤੁਸੀਂ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਤੇ ਸ਼ੁਰੂ ਕਰਦੇ ਹਾਂ ਦੀ ਵੀਡੀਓ ਨੂੰ without wasting any time and end ਤੱਕ ਬਣੇ ਰਹੋ। ਵੀਡੀਓ ਵਧੀਆ ਲੱਗੇ, ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ ਅੱਗੇ। ਤੇ ਸ਼ੁਰੂ ਕਰਦੇ ਹਾਂ ਦੀ ਵੀਡੀਓ ਨੂੰ। ਸੋ ਦੋਸਤੋ, ਜਿਹੜੇ ਪਹਿਲੀ ਵਾਰੀ ਇਹ ਵੀਡੀਓ ਨੂੰ ਦੇਖ ਰਹੇ ਹੋ, ਉਹਨਾਂ ਨੂੰ ਮੈਂ ਦੱਸ ਦਵਾਂ ਕਿ ਮੈਨੂੰ ਕੈਨੇਡਾ 'ਚ ਰਹਿੰਦੇ ਹੋਏ ਸਾਲ ਹੋ ਚੁੱਕਾ ਆ ਐਂਡ ਜਿਹੜੇ ਆਲਰੇਡੀ ਮੈਨੂੰ ਦੇਖਦੇ ਆ ਕਾਫੀ ਟਾਈਮ ਤੋਂ, ਉਹਨਾਂ ਨੂੰ ਪਤਾ ਆ ਹਨਾ, ਉਹ ਮੇਰੀਆਂ ਵੀਡੀਓਜ਼ ਰੈਗੂਲਰਲੀ ਦੇਖਦੇ ਆ। ਸੋ ਆਪਾਂ ਅੱਜ ਗੱਲ ਕਰਾਂਗੇ ਵੀ ਮੈਂ ਕਿਉਂ ਨਹੀਂ ਹੁਣ ਤੱਕ ਕੈਨੇਡਾ ਦੇ ਵਿੱਚ ਗੱਡੀ ਲਈ, ਠੀਕ ਆ, ਤੇ ਤੁਹਾਨੂੰ ਵੀ ਕਦੋਂ ਤੱਕ ਗੱਡੀ ਨਹੀਂ ਲੈਣੀ ਚਾਹੀਦੀ ਤੇ ਕਦੋਂ ਗੱਡੀ ਲੈਣੀ ਚਾਹੀਦੀ ਹੈ, ਕਿਉਂਕਿ ਇਹ ਇੱਕ ਇਹੋ ਜਿਹੀ ਚੀਜ਼ ਆ ਨਾ, ਇੱਕ ਇਹੋ ਜਿਹਾ ਡਿਸੀਜਨ ਆ, ਇਹ ਤੁਹਾਡੀ ਲਾਈਫ ਨੂੰ ਪੂਰੀ ਬਦਲ ਕੇ ਰੱਖ ਸਕਦੀ ਹੈ। ਕਿਸੇ ਲਈ ਗੱਡੀ ਇੱਕ ਬਹੁਤ ਵਧੀਆ ਟੂਲ ਬਣ ਸਕਦੀ ਹੈ ਇੱਥੇ ਤੇ ਕਿਸੇ ਦੀ ਜ਼ਿੰਦਗੀ ਖਰਾਬ ਵੀ ਕਰ ਸਕਦੀ ਹੈ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਸੋ ਗੱਲ ਇੱਦਾਂ ਵੀ ਕੈਨੇਡਾ ਦੇ ਵਿੱਚ ਗੱਡੀ ਜ਼ਰੂਰੀ ਆ, because ਇੱਥੇ ਟਰਾਂਸਪੋਰਟੇਸ਼ਨ ਸਿਸਟਮ ਥੋੜ੍ਹਾ ਇੱਦਾਂ ਦਾ ਹੀ ਆ ਕਿ ਗੱਡੀ ਤੋਂ ਬਿਨਾਂ ਸਰਵਾਈਵ ਕਰਨਾ ਥੋੜ੍ਹਾ ਡਿਫੀਕਲਟ ਆ, ਬਟ ਇੰਪੋਸੀਬਲ ਨਹੀਂ ਹੈਗਾ। ਇੱਕ ਵਰਡ ਹੁੰਦਾ ਨਾ ਇੰਪੋਸੀਬਲ, ਕਿ ਹਾਂ ਇਸ ਤੋਂ ਬਿਨਾਂ ਲਾਈਫ ਚੱਲ ਹੀ ਨਹੀਂ ਸਕਦੀ, ਤੁਸੀਂ ਕੱਢ ਹੀ ਨਹੀਂ ਸਕਦੇ ਆਪਣੀ ਲਾਈਫ, ਇੱਦਾਂ ਦਾ ਬਿਲਕੁਲ ਨਹੀਂ ਹੈ। ਇੱਥੇ ਟਰਾਂਜ਼ਿਟ ਸਿਸਟਮ ਹੈਗਾ ਇੱਥੇ, ਬਟ ਇਹ ਆ ਵੀ ਜਿਹੜੇ ਬੰਦੇ ਕੋਲ ਇੱਥੇ ਗੱਡੀ ਹੋਵੇ, ਉਹਨੂੰ ਕੰਮ ਤੇ ਵੀ ਪ੍ਰੈਫਰੈਂਸ ਜ਼ਿਆਦਾ ਦਿੱਤੀ ਜਾਂਦੀ ਹੈ। ਤੁਸੀਂ ਜਾਓਗੇ ਵੀ ਕਹੋਗੇ ਮੇਰੇ ਤੋਂ ਜੀ ਲਾਇਸੈਂਸ ਆ, ਮੇਰੇ ਕੋਲ ਗੱਡੀ ਹੈਗੀ ਆ, ਉਹ ਸੋਚੂਗਾ ਇੱਕ ਵਾਰੀ ਬੰਦਾ ਵੀ ਹਾਂ ਇਹਨੂੰ ਮੈਨੂੰ ਰੱਖਣਾ ਚਾਹੀਦਾ ਆ, ਹਨਾ, ਐਜ਼ ਕੰਪੇਅਰ ਟੂ ਉੱਥੇ ਜਿੱਥੇ ਜੇ ਤੁਹਾਡੇ ਕੋਲ ਗੱਡੀ ਨਾ ਹੋਵੇ। ਮੋਸਟਲੀ ਤੁਸੀਂ ਜੌਬਸ ਅਪਲਾਈ ਕਰਦੇ ਹੋ, ਖਾਸ ਕਰਕੇ ਸਿਕਿਉਰਿਟੀ ਦੀ ਫੀਲਡ ਦੀ ਜੇ ਆਪਾਂ ਗੱਲ ਕਰੀਏ, ਤੇ ਉੱਥੇ ਤੁਹਾਨੂੰ ਪੁੱਛਦੇ ਵੀ ਤੁਹਾਡੇ ਤੋਂ ਗੱਡੀ ਦਾ ਲਾਇਸੈਂਸ ਹੈਗਾ, ਤੁਹਾਡੇ ਤੋਂ ਗੱਡੀ ਹੈਗੀ ਹੈ। ਜੇ ਨਾ ਹੋਵੇ ਤੇ ਤੁਸੀਂ ਦੇਖਿਆ ਹੋਣਾ ਵੀ ਉਹਨਾਂ ਦਾ ਰਿਐਕਸ਼ਨ ਇੱਕ ਹੋਰ ਤਰ੍ਹਾਂ ਦਾ ਹੀ ਹੁੰਦਾ, ਮਤਲਬ ਇੱਕ ਨੈਗੇਟਿਵ ਰਿਸਪੌਂਸ ਹੀ ਕੰਸੀਡਰ ਕਰ ਸਕਦੇ ਹੋ ਤੁਸੀਂ ਉਹਨੂੰ। ਸੋ ਇੱਥੇ ਕਿਤੇ ਨਾ ਕਿਤੇ ਕੰਮ ਤੇ ਪ੍ਰੈਫਰੈਂਸ ਦਿੱਤੀ ਜਾਂਦੀ ਗੱਡੀ ਵਾਲੇ ਬੰਦੇ ਨੂੰ, ਪਰ ਇੱਦਾਂ ਨਹੀਂ ਕਿ ਗੱਡੀ ਤੋਂ ਬਿਨਾਂ ਤੁਹਾਨੂੰ ਕੰਮ ਮਿਲ ਹੀ ਨਹੀਂ ਸਕਦਾ, ਇੰਪੋਸੀਬਲ ਆ। ਮੇਰੇ ਤੋਂ ਗੱਡੀ ਹੈ ਨਹੀਂ ਬਟ ਮੈਂ ਕੰਮ ਕਰ ਰਿਹਾ। ਮੇਰੇ ਹੋਰ ਵੀ ਦੋਸਤ ਆ ਜਿਹੜੇ ਸਭ ਕੋਲ ਕੰਮ ਹੈਗਾ ਆਲਮੋਸਟ, ਤੇ ਉਹਨਾਂ ਤੋਂ ਹਜੇ ਗੱਡੀ ਹੈ ਨਹੀਂ ਗੀ। ਸੋ ਗੱਲ ਇੱਦਾਂ ਵੀ ਗੱਡੀ ਲੈਣੀ ਕਦੋਂ ਚਾਹੀਦੀ ਆ, ਮੈਂ ਕਿਉਂ ਨਹੀਂ ਗੱਡੀ ਲਈ। ਹੁਣ ਗੱਲ ਇੱਦਾਂ ਵੀ ਜਦੋਂ ਤੁਸੀਂ ਤੇ ਗੱਡੀ ਲੈਣੀ, ਪਹਿਲੀ ਤਾਂ ਗੱਲ ਆਪਾਂ ਗੱਲ ਕਰ ਲਈਏ ਵੀ ਗੱਡੀ ਦਾ ਖਰਚਾ ਕਿੰਨਾ ਕੁ ਇੱਥੇ। ਹੁਣ ਜੇ ਆਪਾਂ ਬੇਸਿਕ ਜਿਹੀ ਇੱਕ ਗੱਡੀ ਲੈਂਦੇ ਹਾਂ ਹਨਾ, ਮੈਂ ਗੱਡੀ ਕਢਾਉਣਾ, ਨਵੀਂ ਗੱਡੀ ਕਢਾਉਣਾ, ਉਹਦੀ ਚਾਰ ਸੌ ਜਾਂ ਪੰਜ ਸੌ ਕਿਸ਼ਤ ਜਾਊਗੀ ਟੋਟਲ ਮੰਨ ਕੇ ਚੱਲਦੇ, ਰਾਊਂਡ ਫਿਗਰ ਲਾਉਂਦੇ ਹਾਂ ਆਪਾਂ, ਐਗਜ਼ੈਕਟ ਅਮਾਊਂਟਸ ਤੇ ਨਹੀਂ ਜਾਂਦੇ। ਚਾਰ ਸੌ ਕਿਸ਼ਤ ਜਾਂਦੀ ਆ ਉਹਦੀ, ਠੀਕ ਆ, ਤੇ ਪਲੱਸ ਤੁਸੀਂ ਲਾ ਲਓ ਸੌ ਤੋਂ ਦੋ ਸੌ ਦਾ ਤੇਲ ਲਾ ਲਓ। ਇਹ ਤੇਲ ਵਾਲਾ ਜਿਹੜਾ ਅਮਾਊਂਟ ਆ ਗੈਸ ਦਾ ਹਨਾ, ਇਹ ਉੱਤੇ ਥੱਲੇ ਹੋ ਸਕਦਾ, ਹਰ ਇੱਕ ਦੀ ਆਪਣੀ ਯੂਜ਼ੇਜ ਆ, ਮਤਲਬ ਕਿ ਤੁਸੀਂ ਕਿੱਥੇ ਟਰੈਵਲ ਕਰਦੇ ਹੋ, ਤੁਹਾਡੀ ਗੱਡੀ ਦਾ ਮਾਡਲ ਕੀ ਆ, ਕਿੰਨਾ ਟਰੈਵਲ ਕਰਦੇ ਹੋ, ਇਹ ਬੜਾ ਕੁਝ ਚੀਜ਼ਾਂ ਹੁੰਦੀਆਂ ਆ। ਸੋ ਸੌ ਤੋਂ ਦੋ ਸੌ ਇਹਨੂੰ ਲਾ ਕੇ ਚੱਲਦੇ ਆ ਐਂਡ ਇੰਸ਼ੋਰੈਂਸ ਚਾਰ ਸੌ ਲਾ ਲਓ, ਠੀਕ ਆ। ਸੋ ਰਾਊਂਡ ਫਿਗਰ ਕਰ ਲਈਏ ਤਾਂ ਮੋਟਾ ਮੋਟਾ ਅੱਠ ਸੌ ਤੋਂ ਹਜ਼ਾਰ ਡਾਲਰ ਦਾ ਖਰਚਾ ਹੈ ਹੀ ਆ ਇਕੱਲਾ ਗੱਡੀ ਦਾ। ਹੁਣ ਗੱਲ ਇੱਦਾਂ ਵੀ ਜੇਕਰ ਤਾਂ ਤੁਸੀਂ ਇੰਟਰਨੈਸ਼ਨਲ ਸਟੂਡੈਂਟ ਹੋ ਤੇ ਤੁਸੀਂ ਪਾਰਟ ਟਾਈਮ ਕਰ ਰਹੇ ਹੋ ਕੰਮ, ਤੁਸੀਂ ਹਾਰਡਲੀ ਮੇਰੇ ਹਿਸਾਬ ਨਾਲ ਹਜ਼ਾਰ ਤੋਂ ਪੰਦਰਾਂ ਸੌ ਡਾਲਰ ਬਣਾ ਰਹੇ ਹੋਵੋਗੇ ਮਹੀਨੇ ਦਾ। ਐਂਡ ਇੰਨੇ ਦੇ ਵਿੱਚ ਤਾਂ ਮਸਾਂ ਤੁਹਾਡੀ ਗੱਡੀ ਦਾ ਹੀ ਫਿਰ ਖਰਚਾ ਨਿਕਲਣਾ ਆ, ਜਾਂ ਵੱਧ ਤੋਂ ਵੱਧ ਤੁਸੀਂ ਆਪਣਾ ਰੈਂਟ ਕੱਢ ਲਓਗੇ, ਹੋਰ ਕੁਛ ਨਹੀਂ ਨਿਕਲਣਾ ਹੈਗਾ। ਸੋ ਇਹੀ ਮੈਂ ਤਾਂ ਕਹਾਂਗਾ ਕਿ ਜਦੋਂ ਤੱਕ ਐਟਲੀਸਟ ਤੁਹਾਡੇ ਕੋਲ ਦੋ ਕੰਮ ਨਹੀਂ ਹੁੰਦੇ ਹਨਾ, ਐਂਡ ਤੁਸੀਂ ਘੱਟੋ ਘੱਟ ਨਹੀਂ ਮਹੀਨੇ ਦਾ ਚਾਰ ਕੁ ਹਜ਼ਾਰ ਡਾਲਰ ਨਹੀਂ ਕਮਾਉਂਦੇ ਪਏ, ਉਦੋਂ ਤੱਕ ਗੱਡੀ ਨੂੰ ਤੁਸੀਂ ਨਾ ਲਓ ਤਾਂ ਤੁਹਾਡੇ ਲਈ ਵਧੀਆ ਆ। ਕਿਉਂਕਿ ਮੇਰੇ ਖੁਦ ਦਾ ਕੋਈ ਨੋਨ ਸੀਗਾ, ਮੇਰਾ ਫਰੈਂਡ, ਮਤਲਬ ਕਿ ਮੈਂ ਉਹਦੀ ਐਗਜ਼ਾਮਪਲ ਤੁਹਾਨੂੰ ਦੱਸਦਾ, ਉਹਨੇ ਲਈ ਸੀ ਗੱਡੀ ਇੱਥੇ ਆ ਕੇ।
ਅਤੇ ਉਦੋਂ ਉਹਦੇ ਕੋਲ ਕੰਮ ਸੀਗਾ, ਉਹ ਕੰਮ ਕਰਦਾ ਸੀ, ਫੁੱਲ ਟਾਈਮ ਕੰਮ ਕਰਦਾ ਪਿਆ ਸੀ। ਅਤੇ ਇੱਕ ਇਹ ਵੀ ਬੜਾ ਫੈਕਟਰ ਹੁੰਦਾ ਨਾ ਵੀ ਕੰਮ ਛੁੱਟਣ ਦਾ ਮਤਲਬ ਹੁੰਦਾ ਜਦੋਂ ਤੱਕ ਆਪਣੀ ਜੋਬ ਪਰਮਾਨੈਂਟ ਨਹੀਂ ਹੈਗੀ। ਉਹਦੀ ਜੋਬ ਪਰਮਾਨੈਂਟ ਨਹੀਂ ਸੀ ਅਤੇ ਮੈਂ ਤਾਂ ਉਹਨੂੰ ਕਿਹਾ ਸੀ ਬਈ ਹਜੇ ਤੂੰ ਨਾ ਲੈ, ਹਜੇ ਤੈਨੂੰ ਆਏ ਨੂੰ ਹੈ ਨਾ ਪੂਰੇ ਮਤਲਬ ਕਿ ਛੇ ਮਹੀਨੇ ਵੀ ਨਹੀਂ ਹੋਏ, ਤਾਂ ਉਹਨੇ ਉਦੋਂ ਹੀ ਕਢਾ ਲਈ ਸੀ। ਕਹਿੰਦੇ ਮੇਰੇ ਕੋਲ ਕੰਮ ਹੈ। ਮੈਂ ਕਿਹਾ ਚੱਲ ਠੀਕ ਆ। ਫੁੱਲ ਟਾਈਮ ਉਹ ਕੰਮ ਕਰਦਾ ਸੀ, ਤਿੰਨ ਕੁ ਹਜ਼ਾਰ ਅਰਾਊਂਡ ਫਿਗਰ ਮਤਲਬ ਕਰਕੇ ਨਾ ਬਣਾ ਰਿਹਾ ਸੀ ਤਿੰਨ ਕੁ ਹਜ਼ਾਰ ਡਾਲਰ ਮਹੀਨੇ ਦਾ। ਅਤੇ ਉਹਨੇ ਗੱਡੀ ਤਾਂ ਲੈ ਲਈ, ਪਰ ਕੀ ਹੋਇਆ, ਉਹਦਾ ਕੰਮ ਛੁੱਟ ਗਿਆ ਉਹ, ਠੀਕ ਆ। ਹੁਣ ਗੱਡੀ ਦਾ ਤਾਂ ਖਰਚਾ ਸੀਗਾ ਆਪਣਾ ਜਾਂਦਾ ਹਜ਼ਾਰ ਡਾਲਰ ਮਹੀਨੇ ਦਾ, ਹਜ਼ਾਰ ਬਾਰਾਂ ਕੁ ਸੌ ਦਾ ਆਪਣਾ ਸੀ। ਹੁਣ ਕੰਮ ਉਹਦਾ ਛੁੱਟ ਗਿਆ, ਉਸ ਤੋਂ ਬਾਅਦ ਉਹਨੂੰ ਤਿੰਨ ਮਹੀਨੇ ਕੰਮ ਨਹੀਂ ਮਿਲਿਆ, ਹੈ ਨਾ। ਅਤੇ ਮੈਨੂੰ ਪਤਾ ਵੀ ਉਹ ਕਿੰਨਾ ਮੈਂਟਲੀ ਹੈ ਨਾ ਸਟ੍ਰੈਸ ਦੇ ਵਿੱਚ ਰਹਿੰਦਾ ਸੀਗਾ। ਐਂਡ 'ਤੇ ਅੱਕ ਕੇ ਉਹਨੇ ਗੱਡੀ ਵੇਚੀ। ਸੋ ਇਹਦੇ ਨਾਲ ਮੈਂ ਇਹੀ ਕਹਿੰਦਾ ਵੀ ਗੱਡੀ ਤੁਸੀਂ ਉਦੋਂ ਲਓ ਜਦੋਂ ਐਟਲੀਸਟ ਤੁਹਾਡੇ ਕੋਲ ਦੋ ਕੰਮ ਆ ਜਾਂ ਫਿਰ ਤੁਹਾਡਾ ਕੰਮ ਪੱਕਾ ਆ ਐਂਡ ਤੁਸੀਂ ਮਹੀਨੇ ਦਾ ਤਿੰਨ ਤੋਂ ਚਾਰ ਹਜ਼ਾਰ ਡਾਲਰ ਘੱਟੋ ਘੱਟ ਨਹੀਂ ਬਣਾ ਰਹੇ ਹੋ। ਉਸ ਤੋਂ ਪਹਿਲਾਂ ਗੱਡੀ ਲੈਣ ਦਾ ਫਾਇਦਾ ਨਹੀਂ, ਕਿਉਂਕਿ ਇੱਥੇ ਗੱਡੀ ਦਾ ਖਰਚਾ ਬਹੁਤ ਜ਼ਿਆਦਾ ਆ। ਸੋ ਕੁੱਲ ਮਿਲਾ ਕੇ ਗੱਡੀ ਲੈਣ ਦਾ ਉਦੋਂ ਹੀ ਫਾਇਦਾ ਆ ਜੇਕਰ ਗੱਡੀ ਤੁਹਾਡੇ ਲਈ ਇੱਕ ਐਸੈਟ ਦਾ ਕੰਮ ਕਰ ਰਹੀ ਹੈ, ਨਾ ਕਿ ਲਾਇਬਿਲਿਟੀ ਦਾ। ਕੱਲ੍ਹ ਨੂੰ ਉਹਨੂੰ ਖੜ੍ਹੀ ਰੱਖੋ, ਫਿਰ ਵੀ ਤਾਂ ਉਹਦਾ ਪੰਜ ਛੇ ਸੌ ਡਾਲਰ ਦਾ ਖਰਚਾ ਹੀ ਆ ਨਾ, ਠੀਕ ਆ। ਸੋ ਜੇਕਰ ਉਹ ਗੱਡੀ ਨੂੰ ਲੈ ਕੇ ਤੁਹਾਡੇ ਐਕਚੁਅਲ 'ਚ ਪੈਸੇ ਬਣ ਰਹੇ ਆ, ਠੀਕ ਆ, ਤੁਸੀਂ ਹੋਰ ਪੈਸੇ ਬਣਾ ਰਹੇ ਹੋ, ਤੁਹਾਡੀ ਜ਼ਿੰਦਗੀ ਨੂੰ ਆਸਾਨ ਬਣਾ ਰਹੀ ਆ, ਫਿਰ ਹੀ ਫਾਇਦਾ ਆ। ਐਵੇਂ ਸ਼ੋਅ ਆਫ ਕਰਨ ਦੇ ਲਈ, ਗੇੜੀਆਂ ਮਾਰਨ ਲਈ, ਠੀਕ ਹੈ, ਟੂ ਬੀ ਵੈਰੀ ਫਰੈਂਕ, ਆਪਣੇ ਲੋਕਾਂ ਦੀ ਇਹ ਸੋਚ ਹੁੰਦੀ ਆ ਇੱਥੇ ਆ ਕੇ ਚਲੋ ਗੇੜੀਆਂ ਮਾਰਾਂਗੇ ਇਹ ਵੋ, ਉਹਦੇ ਲਈ ਨਾ ਲਓ। ਬਾਅਦ 'ਚੋਂ ਤੁਸੀਂ ਆਪ ਰਿਗਰੈਟ ਕਰੋਗੇ। ਮੈਂ ਰੋਜ਼ ਦੇਖਦਾ ਇਹੋ ਜਿਹੇ ਕਿੰਨੇ ਹੁੰਦੇ ਆ, ਮਤਲਬ ਜਿਹੜੇ ਬਾਅਦ 'ਚੋਂ ਐਂ ਗੇੜੀਆਂ ਮਾਰਨ ਦੇ ਚੱਕਰ ਦੇ ਵਿੱਚ ਬਰਬਾਦ ਹੋ ਕੇ ਬਹਿ ਜਾਂਦੇ ਆ। ਸੋ ਆਪਣੀ ਪਹਿਲਾਂ ਸਟੱਡੀ ਡਨ ਕਰੋ ਜੇਕਰ ਤਾਂ ਤੁਸੀਂ ਇੰਟਰਨੈਸ਼ਨਲ ਸਟੂਡੈਂਟ ਹੋ, ਐਂਡ ਉਸ ਤੋਂ ਬਾਅਦ ਜਿੱਦਾਂ ਤੁਸੀਂ ਵਰਕ ਪਰਮਿਟ 'ਤੇ ਆਉਂਦੇ ਹੋ, ਆਪਣਾ ਕੰਮ ਤੁਸੀਂ ਪੱਕਾ ਪੱਕੀ ਜੋਬ ਲੱਭੋ ਆਪਣੀ ਫੀਲਡ ਦੇ ਵਿੱਚ। ਤੁਹਾਨੂੰ ਇੱਕ ਵਾਰੀ ਜੋਬ ਮਿਲ ਜਾਂਦੀ ਹੈ ਵਧੀਆ, ਤੁਸੀਂ ਪੈਸੇ ਬਣਾਉਣ ਲੱਗ ਜਾਂਦੇ ਮਹੀਨੇ ਕੁ ਦਾ ਤਿੰਨ ਤੋਂ ਚਾਰ ਹਜ਼ਾਰ ਮਿਨੀਮਮ, ਮਿਨੀਮਮ ਟੂ ਮਿਨੀਮਮ ਇੰਨੇ ਪੈਸੇ ਬਣਾਉਂਦੇ ਹੋ, ਫਿਰ ਸੋਚੋ ਗੱਡੀ ਲੈਣ ਬਾਰੇ। ਐਂਡ ਉਸ ਤੋਂ ਪਹਿਲਾਂ ਮੇਰੇ ਮੇਰੇ ਹਿਸਾਬ ਨਾਲ, ਮੇਰੀ ਇਹ ਪਰਸਨਲ ਸੋਚ ਆ, ਹੋ ਸਕਦਾ ਕਿਸੇ ਨੂੰ ਗਲਤ ਲੱਗੇ ਤਾਂ ਪਲੀਜ਼ ਸੋਰੀ ਉਸ ਦੇ ਲਈ, ਉਸ ਤੋਂ ਪਹਿਲਾਂ ਟਰਾਈ ਕਰੋ ਤੁਸੀਂ ਨਾ ਲਓ, ਠੀਕ ਆ। ਜੇ ਲੈਣੀ ਵੀ ਆ ਤਾਂ it would be good ਕਿ ਜੇਕਰ ਤੁਸੀਂ ਆਪਣੇ ਦੋ ਕੰਮ ਐਟਲੀਸਟ ਕਰ ਰਹੇ ਹੋ, ਜਿਹਦੇ ਨਾਲ ਇੱਕ ਕੰਮ ਨਾਲ ਤੁਹਾਡੇ ਗੱਡੀ ਦੇ ਖਰਚੇ ਨਿਕਲਣ, ਦੂਜੇ ਨਾਲ ਤੁਹਾਡੇ ਆਪਣੇ ਨਿਕਲਣ ਅਤੇ ਥੋੜ੍ਹੇ ਪੈਸੇ ਸੇਵ ਵੀ ਕਰੋ। ਕੁਛ ਪੈਸੇ ਜੇਬ 'ਚ ਵੀ ਜੇ ਤੁਹਾਡੇ 'ਚ ਪੈਂਦੇ ਆ, ਫੇਰ ਹੀ ਗੱਡੀ ਲੈਣ ਦਾ ਫਾਇਦਾ। ਉਸ ਤੋਂ ਫ ਉਸ ਕੀ ਫਾਇਦਾ ਗੱਡੀ ਲੈਣ ਦਾ ਵੀ। ਮੈਂ ਖੁਦ ਇੱਕ ਮੁੰਡਾ ਦੇਖਿਆ, ਮਸਟੈਂਗ 'ਚ ਸੀਗਾ ਅਤੇ ਉਹ ਜਦੋਂ ਗੱਡੀ 'ਚੋਂ ਬਾਹਰ ਨਿਕਲਿਆ ਤਾਂ ਉਹਨੇ ਚੱਪਲਾਂ ਪਾਈਆਂ ਸੀ ਅਤੇ ਟੀ ਸ਼ਰਟ ਵੀ ਉਹਦੀ ਮਤਲਬ ਥੋੜ੍ਹੀ ਜਿਹੀ ਸਾਈਡ ਤੋਂ ਪਾਟੀ ਪਈ ਸੀ। ਗਲਤ ਨਾ ਹੁਣ ਵੇਅ 'ਚ ਲੈ ਲਿਓ, ਹੋ ਸਕਦਾ ਉਹ ਐਕਚੁਅਲ 'ਚ ਅਮੀਰ ਹੋਵੇ, ਬਟ ਮੇਰੇ ਦਿਮਾਗ 'ਚ ਇੱਦਾਂ ਥੋਟ ਆਇਆ ਗੱਡੀ ਨਹੀਂ ਅਫੋਰਡ ਕਰ ਸਕਦੇ, ਸਿਰਫ ਸ਼ੋਅ ਆਫ ਦੇ ਲਈ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ। ਜੇਕਰ ਆਪਾਂ ਸ਼ੋਅ ਆਫ ਹੀ ਕਰਨਾ ਉਹਦਾ, ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ। ਉਸ ਤੋਂ ਬੈਟਰ ਆ ਵੀ ਨਹੀਂ ਤੁਹਾਡੇ ਕੋਲ ਇੰਨੇ ਪੈਸੇ, ਤੁਸੀਂ ਅਫੋਰਡ ਕਰ ਸਕਦੇ ਕਿਸੇ ਚੀਜ਼ ਨੂੰ, ਤਾਂ ਨਾ ਲਓ। ਐਂਡ ਇੱਕ ਚੀਜ਼ ਹੋਰ, ਸਟਾਰਟਿੰਗ ਦੇ ਵਿੱਚ ਕਦੀ ਵੀ ਤੁਸੀਂ ਗੱਡੀ ਨਵੀਂ ਨਾ ਲਓ, ਮੈਂ ਇਹ ਕਹੂੰਗਾ। ਜੇਕਰ ਤੁਹਾਡੀ ਇਨਕਮ ਬਹੁਤ ਵਧੀਆ ਨਹੀਂ ਹੈਗੀ, ਗੱਡੀ ਹਮੇਸ਼ਾ ਕੈਸ਼ 'ਤੇ ਲਓ ਹੈਗਾ, ਜਿਹੜੀ ਠੀਕ ਠਾਕ ਹੋਵੇ, ਆਲਰੇਡੀ ਚੱਲੀ ਹੋਵੇ, ਤੁਹਾਨੂੰ ਸਸਤੀ ਮਿਲ ਜੂਗੀ। ਕਾਫੀ ਜਗ੍ਹਾ ਤੋਂ ਸਸਤੀ ਮਿਲ ਜਾਂਦੀ ਹੈ, ਮਾਰਕੀਟ ਪਲੇਸ ਤੋਂ ਤੁਸੀਂ ਚੈੱਕ ਕਰਦੇ ਰਿਹਾ ਕਰੋ, ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ। ਚਲੋ ਜ਼ਿਆਦਾ ਵੀ ਤੁਸੀਂ ਚੱਲੀ ਹੋਈ ਨਹੀਂ ਲੈਣੀ ਕਿ ਕੱਲ੍ਹ ਨੂੰ ਤੁਸੀਂ ਉਹਨੂੰ ਸਾਰਾ ਟਾਈਮ ਮਕੈਨਿਕ ਤੋਂ ਹੀ ਲੈ ਕੇ ਬੈਠੇ ਰਹੋ, ਅਤੇ I would say ਕਿ ਤੁਸੀਂ ਪੰਜ ਹਜ਼ਾਰ ਦੀ ਦੇਖ ਲਓ, ਛੇ ਹਜ਼ਾਰ, ਸੱਤ ਹਜ਼ਾਰ ਦੀ ਦੇਖ ਲਓ। ਇਸ ਤੋਂ ਮਹਿੰਗੀ ਲੈਣ ਦਾ ਫਾਇਦਾ ਨਹੀਂ। ਇੰਨੇ ਕੁ ਦੇ ਵਿੱਚ ਵਿੱਚ ਵੀ ਬਹੁਤ ਵਧੀਆ ਗੱਡੀਆਂ ਮਿਲ ਜਾਂਦੀਆਂ। Market place, Facebook market place 'ਤੇ ਚੈੱਕ ਕਰਦੇ ਰਿਹਾ ਕਰੋ ਤੇ ਤੁਹਾਨੂੰ ਤੋਂ ਵਧੀਆ ਮਾਡਲ ਤੇ ਵਧੀਆ ਮਤਲਬ ਗੱਡੀ ਮਿਲ ਜਾਣੀ ਹੈ ਠੀਕ ਠਾਕ ਚੱਲੀ ਹੋਈ, ਜਿਹਦੇ ਨਾਲ ਤੁਹਾਡਾ ਵਧੀਆ ਟਾਈਮ ਪਾਸ ਹੋ ਸਕਦਾ, ਤੁਸੀਂ ਆਪਣੀ ਜੌਬ 'ਤੇ ਜਾ ਸਕਦੇ ਆ, ਥੋੜ੍ਹੇ ਬਹੁਤੇ ਰਾਈਡਾਂ ਕਰਕੇ ਆਪਣੇ ਪੈਸੇ ਚਾਰ ਬਚਾ ਸਕਦੇ ਆ। ਸੋ ਇਹ ਤਰੀਕਾ ਤੁਹਾਡੇ ਲਈ ਕੰਮ ਕਰੂਗਾ। ਨਵੀਂ ਗੱਡੀ ਸਟਾਰਟਿੰਗ ਦੇ ਵਿੱਚ ਲੈਣ ਦਾ ਫਾਇਦਾ ਨਹੀਂ ਹੈ ਜਦੋਂ ਤੁਹਾਡੇ ਕੋਲ ਵਧੀਆ ਜੌਬ ਨਹੀਂ ਹੈਗੀ, ਮਤਲਬ ਵਧੀਆ ਜੌਬ ਤੋਂ ਭਾਵ ਤੁਸੀਂ ਬਹੁਤ ਵਧੀਆ ਪੈਸੇ ਨਹੀਂ ਬਣਾ ਰਹੇ ਹਨਾ। ਫਿਰ ਕੱਲ੍ਹ ਨੂੰ ਤੁਹਾਡੀ ਲਾਈਫ ਪ੍ਰੋਬਲਮ ਦੇ ਵਿੱਚ ਆਊਗੀ, ਕਿਸੇ ਦਾ ਉਹਦੇ ਨਾਲ ਕੁਛ ਨਹੀਂ ਜਾਂਦਾ ਹੈਗਾ ਹਨਾ। ਸ਼ੋਅ ਆਫ ਦਾ ਕੀ ਹੈ, ਸਾਰੀ ਉਮਰ ਸ਼ੋਅ ਆਫ ਕਰਨ ਦੇ ਲਈ ਪਈ ਹੈ। ਇੱਕ ਵਾਰੀ ਵਧੀਆ ਜੌਬ ਲੈ ਲਓ, ਉਸ ਤੋਂ ਬਾਅਦ ਭਾਵੇਂ ਜਿੱਦਾਂ ਦੀ ਮਰਜ਼ੀ, ਭਾਵੇਂ ਲੈਂਬਰਗਿਨੀ ਖੜ੍ਹੀ ਕਰ ਲਓ, ਭਾਵੇਂ ਰੋਲਸ ਰੋਇਸ, ਜਦੋਂ ਤੁਸੀਂ ਪੈਸੇ ਬਣਾ ਰਹੇ ਹੋਵੋਗੇ, ਠੀਕ ਆ। ਸੋ ਇਹ ਗੱਲਬਾਤ ਸੀ। ਬਾਕੀ ਇੱਕ ਹੋਰ ਚੀਜ਼ ਮੈਂ ਕਹਾਂਗਾ ਕਿ ਜਦੋਂ ਤੁਸੀਂ ਇੰਡੀਆ ਤੋਂ ਆਉਂਦੇ ਹੋ, ਠੀਕ ਆ, ਜਿਨ੍ਹਾਂ ਨੇ ਇੰਡੀਆ ਤੋਂ ਆਉਣਾ, ਆਪਣਾ ਐਕਸਪੀਰੀਅੰਸ ਲੈਟਰ, ਜਿਹਨੂੰ ਇੱਥੇ ਇਹ ਐਕਸਟ੍ਰੈਕਟ ਕਹਿੰਦੇ ਆ, ਉਹ ਲੈ ਕੇ ਆਇਓ, ਠੀਕ ਆ। ਉਹਦੇ ਨਾਲ ਕੀ ਹੁੰਦਾ, ਹੁਣ ਦੇਖੋ ਮੇਰੇ ਕੋਲ ਸਾਲ ਦਾ ਐਕਸਪੀਰੀਅੰਸ ਸੀ। ਮੈਂ ਜਦੋਂ ਆਪਣਾ ਜੀ ਵਨ ਬਣਾਇਆ, ਜੀ ਵਨ ਹੁੰਦਾ ਇੱਥੇ ਰਿਟਨ ਟੈਸਟ ਹੁੰਦਾ ਹਨਾ। ਜਦੋਂ ਮੈਂ ਜੀ ਵਨ ਬਣਾਇਆ, ਮੈਂ ਜੀ ਵਨ ਤੋਂ ਬਾਅਦ ਰਾਈਟ ਅਵੇ ਜੀ ਟੂ ਦੇ ਸਕਦਾ ਸੀ, ਬਟ ਜੀ ਨਹੀਂ ਸੀ ਦੇ ਸਕਦਾ ਹਨਾ। ਜੀ ਦੇ ਲਈ ਮੈਨੂੰ I think ਦੋ ਸਾਲ ਦਾ ਐਕਸਪੀਰੀਅੰਸ ਚਾਹੀਦਾ ਸੀਗਾ। ਸੋ ਮੈਂ ਆਪਣਾ ਜੀ ਟੂ ਦੇ ਕੇ ਉਸ ਤੋਂ ਬਾਅਦ ਮੈਨੂੰ ਸਾਲ ਦੀ ਵੇਟ ਕਰਨੀ ਪੈਣੀ ਆ ਜੀ ਦੇਣ ਦੇ ਲਈ। ਸੋ I would say ਕਿ ਇੰਡੀਆ ਤੋਂ ਆਪਣਾ ਜਿਹੜਾ ਐਕਸਟ੍ਰੈਕਟ ਹੈ, ਜਿੰਨਾ ਕੁ ਵੀ ਐਕਸਪੀਰੀਅੰਸ ਹੈ, ਜੇਕਰ ਦੋ ਕਈਆਂ ਤੋਂ ਕੀ ਹੁੰਦਾ, ਕਈਆਂ ਦਾ ਐਕਚੁਅਲ 'ਚ ਐਕਸਪੀਰੀਅੰਸ ਹੁੰਦਾ, ਆਪਣਾ ਐਕਸਟ੍ਰੈਕਟ ਹੀ ਨਹੀਂ ਲੈ ਕੇ ਆਉਂਦੇ ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਉਸ ਚੱਕਰ 'ਚ ਫਿਰ ਇੱਥੇ ਆ ਕੇ ਉਹਨਾਂ ਨੂੰ ਕਿੰਨਾ ਕਿੰਨਾ ਟਾਈਮ ਵੇਟ ਕਰਨੀ ਪੈਂਦੀ ਆ ਹਨਾ। ਸੋ I would say ਜੇ ਕਾਰ ਨਹੀਂ ਅਫੋਰਡ ਕਰ ਸਕਦੇ, ਐਟਲੀਸਟ ਆਪਣਾ ਲਾਇਸੈਂਸ ਬਣਾ ਕੇ ਰੱਖ ਲਓ, ਠੀਕ ਆ। ਵੀ ਕੱਲ੍ਹ ਨੂੰ ਹੁਣ ਸਿਕਿਉਰਿਟੀ ਦੇ ਵਿੱਚ ਵੀ ਕੀ ਹੁੰਦਾ, ਜੇਕਰ ਤੁਸੀਂ ਆਪਣੀ ਗੱਡੀ ਤੁਹਾਡੇ ਕੋਲ ਹੈ ਨਹੀਂ ਗੀ, ਕੰਪਨੀ ਦੀ ਜੇਕਰ ਗੱਡੀ ਹੈ, ਤੁਹਾਨੂੰ ਐਜ਼ ਅ ਮੋਬਾਈਲ ਗਾਰਡ ਰੱਖ ਲੈਂਦੇ ਆ, ਜਾਂ ਹੋਰ ਵੀ ਕਈ ਕੰਪਨੀ ਜਿੱਥੇ ਤੁਹਾਡੇ ਤੋਂ ਗੱਡੀ ਦਾ ਲਾਇਸੈਂਸ ਹੈ, ਗੱਡੀ ਚਲਾਉਣੀ ਪਵੇ, ਕਈ ਵਾਰੀ ਕੰਪਨੀ ਆਪਣੀ ਗੱਡੀ ਵੀ ਦੇ ਦਿੰਦੀ ਹੈ ਹਨਾ। ਸੋ ਐਟਲੀਸਟ ਲਾਇਸੈਂਸ ਬਣਾ ਕੇ ਰੱਖ ਲਓ ਤੇ ਤੁਹਾਨੂੰ ਨਾ ਵੇਟ ਕੱਲ੍ਹ ਨੂੰ ਕਰਨੀ ਪਵੇ, ਤੁਹਾਡਾ ਟਾਈਮ ਨਾ ਖਰਾਬ ਹੋਵੇ। ਉਸ ਤੋਂ ਵਧੀਆ ਵੀ ਇੰਡੀਆ ਤੋਂ ਜਿੰਨਾ ਕੁ ਵੀ ਐਕਸਪੀਰੀਅੰਸ ਆ, ਸਾਲ ਦਾ, ਦੋ ਸਾਲ ਦਾ, ਅੱਵਲ ਤਾਂ ਮੈਂ ਕਹਿੰਦਾ ਦੋ ਸਾਲ ਦਾ ਐਕਸਪੀਰੀਅੰਸ ਬਹੁਤ ਵਧੀਆ। ਇੱਥੇ ਆ ਕੇ ਰਾਈਟ ਅਵੇ ਤੁਸੀਂ ਜੀ ਦਾ ਮਤਲਬ ਟੈਸਟ ਦੇ ਸਕਦੇ ਹੋ, ਦੋ ਤਿੰਨ ਸਾਲ ਦਾ ਤੁਹਾਡੇ ਤੋਂ ਐਕਸਪੀਰੀਅੰਸ ਹੈਗਾ ਆ। ਬਾਕੀ ਜੇ ਮੈਂ ਥੋੜ੍ਹਾ ਬਹੁਤਾ ਇੱਧਰ ਉੱਧਰ ਇਨਫੋਰਮੇਸ਼ਨ ਹੋ ਗਈ ਹੋਵੇ ਗਲਤੀ ਨਾਲ, ਮੈਨੂੰ ਲੱਗਦਾ ਮੈਂ ਐਕੂਰੇਟ ਹੀ ਦੱਸਿਆ, ਤੇ ਮੈਨੂੰ ਮਾਫ ਕਰਿਓ ਉਹਦੇ ਲਈ। ਤੇ ਸੋ ਇਹੀ ਗੱਲਾਂ ਬਾਤਾਂ ਸੀ। I hope ਤੁਹਾਨੂੰ ਸਮਝ ਲੱਗੀ ਹੋਊਗੀ। ਮੈਂ ਤੁਹਾਨੂੰ ਦੱਸਿਆ ਵੀ ਮੈਂ ਕਿਉਂ ਨਹੀਂ ਗੱਡੀ ਲਈ, ਕਿਉਂਕਿ ਹਜੇ ਮੈਨੂੰ ਲੱਗਦਾ ਵੀ ਮੈਂ ਇੰਨੇ ਕੁ ਪੈਸੇ ਬਣਾ ਨਹੀਂ ਰਿਹਾ, to be very honest. Full time ਕੰਮ ਨਹੀਂ ਕਰ ਰਿਹਾ ਇਸ ਵੇਲੇ, ਮੈਂ ਪਾਰਟ ਟਾਈਮ ਕੰਮ ਕਰ ਰਿਹਾ, ਮੇਰਾ ਆਪਣਾ ਹੀ ਖਰਚਾ ਨਿਕਲ ਰਿਹਾ, ਤੇ ਮੈਂ ਕਿਉਂ ਗੱਡੀ ਲਵਾਂ, ਮੈਂ ਕਿਉਂ ਆਪਣੀ ਲਾਈਫ ਟਫ ਬਣਾਵਾਂ? ਜਿੱਦਣ ਮੈਂ ਫੁੱਲ ਟਾਈਮ ਕੰਮ ਕਰਾਂਗਾ, ਮੇਰੇ ਤੋਂ ਵਧੀਆ ਜੌਬ ਹੋਊਗੀ, ਗੱਡੀ ਵੀ ਲੈ ਲਾਂਗੇ, ਗੱਡੀ ਵੀ ਆ ਜਾਊਗੀ। ਸੋ ਮੈਂ ਇਹੀ ਸਾਰੇ ਵੀਰ ਭੈਣਾਂ ਨੂੰ ਮੈਸੇਜ ਦਿੰਦਾ ਵੀ ਸਾਰੇ ਸ਼ੌਂਕ ਪੂਰੇ ਕਰੋ, ਇੱਕੋ ਹੀ ਲਾਈਫ ਮਿਲੀ ਆ, ਬਟ ਥੋੜ੍ਹਾ ਜਿਹਾ ਦੇਖ ਕੇ ਵੀ ਕਿੰਨੇ ਕੁ ਪੈਸੇ ਬਣਾ ਰਹੇ ਹੋ, ਕੱਲ੍ਹ ਨੂੰ ਤੁਹਾਡੀ ਆਪਣੀ ਲਾਈਫ ਨਾ ਔਖੀ ਹੋ ਜਾਏ ਸ਼ੋਅ ਆਫ ਦੇ ਚੱਕਰ ਦੇ ਵਿੱਚ, ਠੀਕ ਆ। ਸੋ ਇਸ ਵੀਡੀਓ ਨੂੰ, ਇਸ ਮੈਸੇਜ ਨੂੰ ਪੋਜ਼ੀਟਿਵ ਲਿਓ ਹੈਗਾ। I hope ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਸਾਰੇ ਵਧੀਆ ਗੱਡੀਆਂ ਲਵੋ, ਜਿੰਨੇ ਮੇਰੀ ਵੀਡੀਓਜ਼ ਦੇਖ ਰਹੇ ਹੋ ਤੁਸੀਂ ਬਹੁਤ ਸਕਸੈਸਫੁਲ ਬਣੋ ਤੇ I wish you all the best. ਬਾਕੀ ਵੀਡੀਓ ਵਧੀਆ ਲੱਗੀ ਹੋਵੇ, ਮੈਸੇਜ ਵਧੀਆ ਲੱਗਾ ਹੋਵੇ, ਵੀਡੀਓ ਨੂੰ ਇੱਕ ਤਾਂ ਸ਼ੇਅਰ ਕਰਨਾ ਤੁਸੀਂ ਤੇ ਇੱਕ ਪਲੀਜ਼ ਸਬਸਕ੍ਰਾਈਬ ਕਰ ਦਿਓ, ਉਹਦੇ ਨਾਲ ਮੋਟੀਵੇਸ਼ਨ ਮਿਲਦੀ ਹੈ ਯਾਰ। ਹੰਡਰਡ ਕੇ ਕਰਨੇ ਆ ਜਲਦੀ ਜਲਦੀ, ਇਹਨਾਂ ਮਿਹਨਤ ਕਰ ਰਿਹਾ ਮੈਂ, ਕਾਫੀ ਵਧੀਆ ਵੀਡੀਓਜ਼ ਲੈ ਕੇ ਆਵਾਂਗਾ, ਆਈ ਪ੍ਰੋਮਿਸ। ਜਲਦੀ ਮਿਲਦੇ ਆ ਅਗਲੀ ਵੀਡੀਓ 'ਚ। ਧੰਨਵਾਦ ਤੁਹਾਡਾ ਸਾਰਿਆਂ ਦਾ ਜੁੜਨ ਦੇ ਲਈ।